Gas leak ਹੋਣ ਕਾਰਨ ਘਰ ਨੂੰ ਲੱਗੀ ਅੱਗ, ਪਰਿਵਾਰ ਦੇ ਤਿੰਨ ਮੈਂਬਰ ਬੁਰੀ ਤਰ੍ਹਾਂ ਝੁਲਸੇ, ਪਰਿਵਾਰ ਨੇ ਸਮਾਜ ਸੇਵੀਆਂ ਨੂੰ ਲਗਾਈ ਮਦਦ ਦੀ ਗੁਹਾਰ। ਇਸ ਪਰਿਵਾਰ ਦੀ ਮਦਦ ਲਈ ਤੁਸੀਂ ਖੁਦ ਉਹਨਾਂ ਦੇ ਪਿੰਡ ਭੈਣੀ ਮੱਸਾ ਸਿੰਘ ਆ ਕੇ ਇਸ ਪਰਿਵਾਰ ਦੀ ਸਾਰ ਲੈ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਜ਼ਿਲ੍ਹਾ Tarn Taran ਅਧੀਨ ਆਉਂਦੇ ਪਿੰਡ ਭੈਣੀ ਮੱਸਾ ਸਿੰਘ ਚੋਂ ਗੈਸ ਲੀਕ ਹੋਣ ਕਾਰਨ ਘਰ ਨੂੰ ਲੱਗੀ ਅੱਗ, ਜਿਸ ਦੌਰਾਨ ਇੱਕੋ ਪਰਿਵਾਰ ਦੇ ਤਿੰਨ ਮੈਂਬਰ ਬੁਰੀ ਤਰ੍ਹਾਂ ਝੁਲਸ ਗਏ। ਪ੍ਰਾਪਤ ਜਾਣਕਾਰੀ ਅਨੁਸਾਰ ਹਾਦਸਾ ਬੀਤੀ ਰਾਤ ਸ਼ਾਮ ਨੂੰ ਸਮਾਂ ਕਰੀਬ ਸਾਢੇ ਛੇ ਵਜੇ ਵਾਪਰਿਆ। ਇਸ ਹਾਦਸੇ ਸੰਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਰਘਬੀਰ ਸਿੰਘ ਪੁੱਤਰ ਬਖਸ਼ੀਸ਼ ਸਿੰਘ ਵਾਸੀ ਭੈਣੀ ਮੱਸਾ ਸਿੰਘ ਨੇ ਦੱਸਿਆ ਕਿ ਬੀਤੇ ਕੱਲ੍ਹ ਸ਼ਾਮ ਸਮਾਂ ਕਰੀਬ ਛੇ ਵਜੇ ਉਸ ਦੀਆਂ ਦੋਵੇਂ ਲੜਕੀਆਂ ਗੁਰਪ੍ਰੀਤ ਕੌਰ ਅਤੇ ਮਨਪ੍ਰੀਤ ਕੌਰ ਨੇ ਚਾਹ ਬਣਾਉਣ ਲਈ ਜਦੋਂ ਮਾਚਿਸ ਨਾਲ ਗੈਸ ਸਟੋਵ ਨੂੰ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਤਾਂ ਗੈਸ ਲੀਕ ਹੋਣ ਕਾਰਨ ਉਹਨਾਂ ਦੇ ਘਰ ਨੂੰ ਅੱਗ ਲੱਗ ਗਈ। ਇਸ ਮੌਕੇ ਦੀਆਂ ਦੇਖੋ ਤੁਸੀਂ ਵੀ ਤਸਵੀਰਾਂ ਤੇ ਕੀ ਹੈ ਕਹਿਣਾ
ਨਾ ਜੀ ਵੀਰ ਜੀ,
ਰਘਬੀਰ ਸਿੰਘ,
ਉਸ ਪਰਿਵਾਰ ਦਾ।
ਪਿੰਡ ਕਿਹੜਾ ਜੀ?
ਪਿੰਡ ਭੈਣੀ ਮੱਸਾ ਸਿੰਘ।
ਕੀ ਗੱਲ ਹੋਈ ਆ ਜਿਹੜੀ ਆ ਘਰ 'ਚ ਖਲਾਰਾ ਪਿਆ?
ਇਹ ਜੀ ਗੈਸ ਤੋਂ ਅੱਗ ਅੱਗ ਲੱਗ ਗਈ
ਕਿੱਦਾਂ
ਅਤੇ ਗੈਸ ਲੀਕ ਸੀ ਕਿਤੇ ਅਤੇ ਮੈਨੂੰ ਨਹੀਂ ਪਤਾ, ਅਤੇ ਅਸੀਂ ਗੁੱਡੀਆਂ ਆਈਆਂ ਸਕੂਲੋਂ ਅਤੇ ਅਸੀਂ ਆਖਿਆ ਚਾਹ ਬਣਾਈਏ ਪੀਈਏ। ਛੇ ਸਾਢੇ ਕੁ ਛੇ ਦਾ ਟਾਈਮ ਸੀ ਸਵਾ ਛੇ, ਅਤੇ ਇਹ ਗੁੱਡੀ ਨੂੰ ਥੱਲੇ ਬਹਿ ਗਈ ਅਤੇ ਮੈਂ ਲਾਗੇ ਖਲੋ ਗਿਆ ਗੈਸ ਦੇ ਗੈਸ ਦੇ ਨੀਵੇਂ ਲੱਕ ਹੋ ਕੇ ਅੱਗ ਲਾਈ ਅਤੇ ਇੱਕਦਮ ਭਵਾਕਾ ਜਿਹਾ ਨਿਕਲਿਆ ਅਤੇ ਸਾਰਾ ਖਲਾਰਾ ਪੈ ਗਿਆ।
ਤੇ ਕੌਣ ਕੌਣ ਸੀ ਘਰ 'ਚ ਮੌਜੂਦ ਉਦੋਂ?
ਮੌਜੂਦ ਮੈਂ ਅਤੇ ਇੱਕ ਬੇਟਾ ਸੀ ਮੇਰਾ, ਗੁੱਡੀਆਂ ਦੋ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਜਿਹੜਾ ਤਾਂ ਕਾਫੀ ਹੋ ਗਿਆ।
ਕੰਧਾਂ ਵੀ ਜਿਹੜੀਆਂ ਡਿੱਗੀਆਂ ਉਹ ਵੀ ਫਟ, ਕਿੰਨੀ ਕੁ ਅੱਗ ਲੱਗੀ ਉਦੋਂ?
ਹਾਂਜੀ ਹਾਂਜੀ, ਉਸੇ ਨੇ ਉਸੇ ਨੇ ਡਿੱਗੀਆਂ। ਅੱਗ ਕਾਫੀ ਬਹੁਤ ਬਹੁਤ ਜ਼ਿਆਦਾ ਲੱਗੀ।
ਤੇ ਕੀ ਮੰਗ ਕਰਦੇ ਜੀ ਹੁਣ?
ਕੱਚਾ ਘਰ ਸੀ ਮੇਰਾ, ਡਿੱਗ ਪਿਆ। ਦਿਹਾੜੀ ਧੱਪੇ ਵਾਲਾ ਬੰਦਾ ਮੈਂ, ਮੇਰੇ ਤੋਂ ਹੁਣ ਅਗਾਂਹ ਘਰ ਨਹੀਂ ਪਾਇਆ ਜਾਣਾ। ਮੈਂ ਸਮਾਜ ਸੇਵੀ ਵੀਰਾਂ ਤੋਂ ਮੰਗ ਕਰਦਾ ਵੀ ਮੇਰਾ ਘਰ ਬਣਾਇਆ ਜਾਵੇ।
ਕੀ ਨਾਂ ਜੀ ਤੁਹਾਡਾ?
ਗੁਰਪ੍ਰੀਤ ਕੌਰ, ਪਿੰਡ ਭੈਣੀ ਮੱਸਾ ਸਿੰਘ।
ਪਿੰਡ ਕਿਹੜਾ ਜੀ? ਤੇ ਕੀ ਗੱਲ ਹੋਈ ਆ ਜਿਹੜੇ ਆ ਹੱਥ ਤੇ ਸੱਟਾਂ ਵਗੈਰਾ ਲੱਗੀਆਂ?
ਇਹ ਸਿਲੰਡਰ ਫਟਿਆ ਸੀ, ਚਾਹ ਧਰਨ ਲੱਗੀ ਸੀ।
ਕਿੰਨੇ ਕੁ ਵਜੇ ਦੀ ਗੱਲ ਆ ਤੇ ਕੀ ਕਿੰਨਾ ਕੁ ਨੁਕਸਾਨ ਹੋਇਆ?
ਸਾਢੇ ਕੁ ਛੇ। ਵਾਹਵਾ ਹੀ ਕਾਫੀ ਹੋ ਗਿਆ।
ਕਿੱਦਾਂ ਫਟਿਆ, ਕਿੱਦਾਂ ਸਿਲੰਡਰ?
ਚਾਹ ਹੀ ਧਰਨ ਲੱਗੇ ਹਾਂ ਤੇ ਹਜੇ ਚਾਹ ਤੇ ਉੱਤਰ ਪਾਣੀ ਰੱਖਿਆ ਸੀ ਤੇ ਉਹ ਫਟ ਗਿਆ।
ਤੇ ਕਿੰਨਾ ਕੁ ਕੰਧਾਂ ਕੁੰਧਾਂ ਡਿੱਗੀਆਂ, ਹੋਰ ਕੀ ਕੀ ਨੁਕਸਾਨ ਹੋਇਆ?
ਬਸ ਇਹੀ ਆ, ਹੱਥ ਪੈਰ ਹੀ ਸੜੇ ਆ ਤੇ ਕੰਧਾਂ ਕੋਠੇ ਡਿੱਗ ਪਏ।
ਕਿੰਨੇ ਕੁ ਵਜੇ ਦੀ ਗੱਲ ਹੈ?
ਸਾਢੇ ਕੁ ਛੇ।
ਕੀ ਨਾਂ ਜੀ ਬਾਪੂ ਜੀ ਤੁਹਾਡਾ?
ਮਹਿੰਦਰ ਸਿੰਘ, ਭੈਣੀ ਮੱਸਾ ਸਿੰਘ।
ਪਿੰਡ ਕਿਹੜਾ ਜੀ? ਤੇ ਕੀ ਗੱਲ ਹੋਈ ਆ ਜਿਹੜੀ ਘਰ 'ਚ ਖਲਾਰਾ ਪਿਆ ਇਹਨਾਂ ਦੇ?
ਘਰ 'ਚ ਗਰੀਬ ਪਰਿਵਾਰ ਆ, ਬੱਚਿਆਂ ਦਾ ਪਾਲਣ ਪੋਸ਼ਣ ਦਿਹਾੜੀ ਦਾ ਪਾ ਕਰਕੇ ਰਘਬੀਰ ਸਿੰਘ ਕੰਮ ਕਰਦਾ ਸੀ ਆਪਣਾ। ਦੋ ਗੁੱਡੀਆਂ ਗਰੀਬ ਦੀਆਂ, ਇੱਕ ਲੜਕਾ ਜਿਹੜਾ ਛੋਟਾ ਇਹਨਾਂ ਨਾਲੋਂ, ਅਤੇ ਇਕੱਲੇ ਰਘਬੀਰ ਸਿੰਘ ਦੇ ਸਿਰ 'ਤੇ ਘਰ ਦਾ ਕਾਰੋਬਾਰ ਆ। ਅਤੇ ਅਚਾਨਕ ਸਿਲੰਡਰ ਦਾ ਨੁਕਸਾਨ ਹੋਣ ਕਰਕੇ ਘਰ ਦਾ ਸਾਰਾ ਨੁਕਸਾਨ ਹੋ ਗਿਆ। ਇਹ ਮਾਤੜ ਬੰਦਾ ਗਰੀਬ ਆ, ਕੁਛ ਵੀ ਨਹੀਂ ਕਰ ਸਕਦਾ ਕਿ ਬੱਚਿਆਂ ਦਾ ਪਾਲਣ ਪੋਸ਼ਣ ਕਰੂ ਜਾਂ ਇਹਨਾਂ ਦਾ ਇਲਾਜ ਕਰਾਊ ਜਾਂ ਆਪਣਾ ਘਰ ਬਣਾਊਗਾ।
ਤੇ ਤੁਸੀਂ ਕੀ ਲੱਗਦੇ ਜੇ ਇਹਨਾਂ ਦੇ?
ਮੈਂ ਇਹਨਾਂ ਦਾ ਚਾਚਾ।
ਲਾਗੋਂ ਗੁਆਂਢੀ ਜੇ?
ਹਾਂਜੀ ਹਾਂਜੀ।
ਤੇ ਕੀ ਮੰਗ ਕਰਦੇ ਜੇ ਹੋਣਗੇ ਉਹਨਾਂ?
ਮੰਗ ਇਹੋ ਹੀ ਆ ਸੰਸਥਾ ਵੱਲੋਂ ਕਿ ਇਹਨਾਂ ਦੀ ਕੋਈ ਹੈਲਪ ਕੀਤੀ ਜਾਵੇ, ਇਹਨਾਂ ਦੇ ਘਰ ਪਰਿਵਾਰ 'ਤੇ।